ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜ਼ਮੀਨ ਦੇ ਨਕਸ਼ੇ ਦੀ। ਕਈ ਵਾਰੀ ਆਪਾਂ ਨੂੰ ਆਪਣੀ ਜ਼ਮੀਨ ਦੇ ਨਕਸ਼ੇ ਦੀ ਲੋੜ ਪੈ ਜਾਂਦੀ ਹੈ, ਤਾਂ ਆਪਾਂ ਨੂੰ ਨਕਸ਼ਾ ਲੈਣ ਦੇ ਲਈ ਕਚਹਿਰੀਆਂ ਵਿੱਚ ਜਾਂ ਪਟਵਾਰੀ ਦੇ ਕੋਲ ਜਾਣਾ ਪੈਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਘਰ ਬੈਠੇ ਹੀ ਆਪਣੀ ਜ਼ਮੀਨ ਦਾ ਨਕਸ਼ਾ ਦੇਖ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਦੇਖਣਾ ਹੈ।
ਸਭ ਤੋਂ ਪਹਿਲਾਂ ਆਪਣੇ ਫੋਨ ਦੇ ਵਿੱਚ ਗੂਗਲ ਕ੍ਰੋਮ ਨੂੰ ਓਪਨ ਕਰ ਲੈਣਾ ਹੈ। ਗੂਗਲ ਕ੍ਰੋਮ ਨੂੰ ਓਪਨ ਕਰਨ ਤੋਂ ਬਾਅਦ PLRS ਫਰਦ ਮੈਪ ਭਰ ਕੇ ਇਸ ਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਪੰਜਾਬ ਗੌਰਮਿੰਟ ਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਐਵੇਂ ਦਾ ਫੇਸ ਆ ਜਾਵੇਗਾ। ਤਾਂ ਤੁਸੀਂ ਇੱਥੇ ਆਪਣਾ ਡਿਸਟ੍ਰਿਕਟ, ਡਿਸਟ੍ਰਿਕਟ ਤੋਂ ਬਾਅਦ ਤਹਿਸੀਲ, ਤਹਿਸੀਲ ਤੋਂ ਬਾਅਦ ਤੁਸੀਂ ਆਪਣਾ ਪਿੰਡ, ਪਿੰਡ ਫਿਲ ਕਰਨ ਤੋਂ ਬਾਅਦ ਦੇਖੋ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜੋ ਵੀ ਪਿੰਡ ਦਾ ਨਕਸ਼ਾ ਹੈ ਉਹ ਆ ਗਿਆ ਹੈ। ਤੁਸੀਂ ਇਹ 'ਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦਾ ਨਕਸ਼ਾ ਖੁੱਲ੍ਹ ਜਾਵੇਗਾ, ਤੁਸੀਂ ਇਹਨੂੰ ਦੇਖ ਸਕਦੇ ਹੋ। ਸੋ ਕੁਝ ਕੁ ਪਿੰਡਾਂ ਦੇ ਨਕਸ਼ੇ ਅਪਲੋਡ ਹੋ ਗਏ ਹਨ ਤੇ ਕੁਝ ਕੁ ਪਿੰਡਾਂ ਦੇ ਨਕਸ਼ੇ ਰਹਿੰਦੇ ਹਨ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ।